Hello students, Noor classes E-learning platform ਤੇ ਤੁਹਾਡਾ ਸਵਾਗਤ ਹੈ। I hope ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਣੇ ਜਿਹੜੇ ਐਗਜ਼ਾਮ ਦੀ ਪ੍ਰੈਪਰੇਸ਼ਨ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ। ਅੱਜ ਅਸੀਂ ਤੁਹਾਨੂੰ ਈਟੀਟੀ ਕੇਡਰ ਬਾਰੇ ਇੱਕ ਬਹੁਤ ਵੱਡੀ ਅਪਡੇਟ ਦੇਣ ਜਾ ਰਹੇ ਹਾਂ। ਉਹਨਾਂ ਸਾਰੇ ਸਟੂਡੈਂਟਸ ਦੀ ਬਹੁਤ ਵੱਡੀ ਖੁਸ਼ਖਬਰੀ ਹੈ ਜਿਹੜੇ ਕਾਫੀ ਲੰਬੇ ਸਮੇਂ ਤੋਂ ਇਸ ਚੀਜ਼ ਦਾ ਇੰਤਜ਼ਾਰ 'ਚ ਬੈਠੇ ਸੀ। ਗਾਇਸ, ਤੁਹਾਨੂੰ ਇਹ ਵੀ ਰਿਕੁਐਸਟ ਹੈ ਕਿ ਤੁਸੀਂ ਇਸ ਸੈਸ਼ਨ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਸੈਸ਼ਨ ਉਹਨਾਂ ਕੈਂਡੀਡੇਟਸ ਤੱਕ ਵੀ ਪਹੁੰਚ ਸਕੇ ਜਿਹਨਾਂ ਕਿ ਇਸ ਵੇਟਿੰਗ ਲਿਸਟ ਦਾ ਇੰਤਜ਼ਾਰ ਕਰਦੇ ਪਏ ਸੀ। ਗਾਇਸ, ਤੁਹਾਨੂੰ ਇੱਕ ਇਹ ਵੀ ਰਿਕੁਐਸਟ ਹੈ ਕਿ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਕਈ ਵਾਰ ਕੀ ਹੁੰਦਾ, ਅਸੀਂ ਵੀਡੀਓ ਪੂਰੀ ਦੇਖਦੇ ਨਹੀਂ ਤੇ ਉਹਨੂੰ ਸਕਿਪ ਕਰ ਦਿੰਦੇ ਆ ਤੇ ਫਿਰ ਬਾਅਦ ਚੋਂ ਸਾਨੂੰ ਸਮਝ ਨਹੀਂ ਲੱਗਦੀ ਕਿ ਕੀ ਦੱਸਿਆ ਗਿਆ ਹੈਗਾ। ਇਸ ਲਈ ਅੱਜ ਅਸੀਂ ਗੱਲ ਕਰਨ ਜਾ ਰਹੇ ਜਿਹੜੀ ਤੇਈ ਚੌਂਹਠ ਭਰਤੀ ਆਈ ਸੀਗੀ, ਜਿਹੜੀ ਤੇਈ ਚੌਂਹਠ ਭਰਤੀ ਆਈ ਸੀ, ਉਹਨੂੰ ਲੈ ਕੇ ਕੱਲ੍ਹ ਇੱਕ ਨੋਟਿਸ ਆਇਆ, ਇੱਕ ਲਿਸਟ ਆਈ ਹੈ, ਸਿਲੈਕਸ਼ਨ ਲਿਸਟ ਜਿਹੜੀ ਈਟੀਟੀ ਕੇਡਰ ਦੀ। ਅੱਜ ਅਸੀਂ ਉਹਦੇ ਬਾਰੇ ਡਿਸਕਸ ਕਰਾਂਗੇ ਤੇ ਅੱਗੇ ਜੋ ਅੱਜ ਇੱਕ ਨੋਟਿਸ ਆਇਆ ਉਹਨੂੰ ਲੈ ਕੇ ਵੀ ਅਸੀਂ ਗੱਲਬਾਤ ਕਰਦੇ ਹਾਂ। ਸਟੂਡੈਂਟਸ, ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਲਿਸਟ ਜਾਰੀ ਹੋਈ, ਇਹਦੇ ਚ ਓਪਨ ਕੈਟਾਗਰੀ ਵਿੱਚ ਬਹੁਤ ਸਾਰੇ ਸਟੂਡੈਂਟਸ ਨੇ ਜਿਨ੍ਹਾਂ ਦੇ ਮਾਰਕਸ, ਤੇ ਅਸੀਂ ਓਪਨ ਕੈਟਾਗਰੀ ਵਿੱਚ ਐਂਡ ਵਾਲੇ ਸਟੂਡੈਂਟਸ ਸਟੂਡੈਂਟਸ ਦੇ ਕਿੰਨੇ ਮਾਰਕ ਨੇ ਉਹ ਅਸੀਂ ਦੇਖਾਂਗੇ। ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਇੱਥੇ ਹਾਂਜੀ, ਆ ਤੁਸੀਂ ਦੇਖ ਸਕਦੇ ਹੋ ਪੰਜ ਸੌ ਪੱਚੀ ਨੰਬਰ ਓਪਨ ਕੈਟਾਗਰੀ ਹੈਗੀ ਹੈ ਤੇ ਇਹ ਇੱਥੇ ਜਿਹੜਾ ਬੁਲਾਇਆ ਗਿਆ ਅਠਵੰਜਾ ਮਾਰਕਸ ਵਾਲੇ ਨੂੰ ਬੁਲਾਇਆ ਗਿਆ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਅਸੀਂ ਅੱਗੇ ਦੇਖਦੇ ਹਾਂ, ਜਿਹੜੀ ਅਗਲੀ ਈ ਡਬਲਿਊ ਐਸ ਦੀ ਲਿਸਟ ਹੈ, ਉਹ ਲਾਸਟ ਵਾਲੇ ਕੈਂਡੀਡੇਟ ਦੇ ਕਿੰਨੇ ਮਾਰਕਸ ਨੇ ਤਾਂ ਉਹ ਦੇਖਦੇ ਹਾਂ। B C category, sorry, B C, ਜਿਹੜੇ ਈ ਡਬਲਿਊ ਐਸ ਵਾਲੇ ਨੇ ਉਹ ਉਣੰਜਾ ਮਾਰਕਸ ਵਾਲੇ ਨੂੰ ਬੁਲਾਇਆ ਗਿਆ ਹੈਗਾ। ਤੇ ਇਸ ਤੋਂ ਬਾਅਦ ਜੇ ਗੱਲ ਕਰੀਏ ਬੀ ਸੀ ਕੈਟਾਗਰੀ, ਜਿਹੜੀ ਬੀ ਸੀ ਕੈਟਾਗਰੀ ਹੈ ਉਹਦਾ ਜਿਹੜੀ ਵੇਟਿੰਗ ਲਿਸਟ ਆਈ ਹੈ, ਉਹਦੇ 'ਚ ਜਿਹੜੇ ਐਂਡ ਵਾਲੇ ਕੈਂਡੀਡੇਟ ਹੈ ਉਹਦੇ ਮਾਰਕਸ ਹੈਗੇ ਸਤਵੰਜਾ, ਯਾਨੀ ਸਤਵੰਜਾ ਮਾਰਕਸ ਵਾਲੇ ਨੂੰ ਬੁਲਾਇਆ ਗਿਆ। ਤੇ ਇਸੇ ਤਰ੍ਹਾਂ ਹੀ ਜੇ ਐਸ ਸੀ ਆਰ ਓ ਦੀ ਗੱਲ ਕਰੀਏ ਤਾਂ ਐਸ ਸੀ ਆਰ ਓ ਦੇ ਚੁਰੰਜਾ ਨੰਬਰਾਂ ਵਾਲੇ ਨੂੰ ਬੁਲਾਇਆ ਗਿਆ ਹੈ ਜੀ। ਤੁਸੀਂ ਦੇਖ ਸਕਦੇ ਹੋ, ਅਸੀਂ ਐਂਡ ਵਾਲਾ ਸਟੂਡੈਂਟ ਦੇਖਾਂਗੇ।
ਹਾਂਜੀ, ਜੇ ਗੱਲ ਕਰਦੇ ਹਾਂ ਐਸ ਸੀ ਆਰ ਓ ਦੀ ਤਾਂ ਚੁਰੰਜਾ ਨੰਬਰ ਵਾਲੇ ਕੈਂਡੀਡੇਟ ਐਲੀਜੀਬਲ ਹੈਗਾ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਫਿਜ਼ੀਕਲ ਹੈਂਡੀਕੈਪਟ ਦੀ, ਤਾਂ ਇਹਦੇ ਚੋਂ ਚੁਰੰਜਾ ਮਾਰਕਸ ਵਾਲੇ ਸਟੂਡੈਂਟ ਨੂੰ ਬੁਲਾਇਆ ਗਿਆ ਜੀ। ਹੁਣ ਅਸੀਂ ਗੱਲ ਕਰਦੇ ਹਾਂ ਜਿਹੜੀ ਇਹ ਬੁਲਾਏ ਗਏ ਕੈਂਡੀਡੇਟਸ ਨੇ, ਇਹਨਾਂ ਚੋਂ ਅਗਰ ਦੇਖਿਆ ਜਾਏ ਤਾਂ ਬਹੁਤ ਸਾਰੇ ਵਲੰਟੀਅਰਸ ਜ਼ਿਆਦਾਤਰ ਤੁਹਾਨੂੰ ਦੇਖਣ ਨੂੰ ਮਿਲਣਗੇ। ਠੀਕ ਹੈ ਜੀ। ਤੇ ਹੁਣ ਅਸੀਂ ਗੱਲ ਕਰਦੇ ਹਾਂ ਜਿਹੜਾ ਅੱਜ ਇੱਕ ਨੋਟਿਸ ਆਇਆ ਜਿਹਦੇ ਚੋਂ ਈਟੀਟੀ ਕੈਡਰ ਦੀ ਜਿਹੜੀ ਮੈਰਿਟ ਲਿਸਟ ਹੈ, ਅਸੀਂ ਉਹ ਵੀ ਡਿਸਕਸ ਕਰਾਂਗੇ। ਇਹ ਆਉਣ ਵਾਲੀ ਵੇਟਿੰਗ ਲਿਸਟ ਕਿੱਥੋਂ ਤੱਕ ਜਾ ਸਕਦੀ ਹੈ ਤੇ ਕਿਹੜੇ ਕਿਹੜੇ ਕੈਂਡੀਡੇਟਸ ਦਾ ਜਿਹੜਾ ਨੰਬਰ ਹੈ ਆ ਸਕਦਾ ਹੈ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਜਿਹੜਾ ਇੱਕੀ ਜਨਵਰੀ ਨੂੰ ਇਹ ਨੋਟਿਸ ਜਾਰੀ ਹੋਇਆ, ਯਾਨੀ ਕਿ ਅੱਜ ਦੇ ਦਿਨ, ਇਹਦੇ 'ਚ ਲਿਖਿਆ ਗਿਆ ਕਿ ਸਿੱਖਿਆ ਭਰਤੀ ਡਾਇਰੈਕਟਰ ਪੰਜਾਬ ਵੱਲੋਂ ਤੇਈ ਚੌਂਹਠ ਈਟੀਟੀ ਅਸਾਮੀ ਦੀ ਭਰਤੀ ਸੰਬੰਧੀ ਮਿਤੀ ਛੇ ਤਿੰਨ ਦੋ ਹਜ਼ਾਰ ਵੀਹ ਨੂੰ ਵਿਗਿਆਪਨ ਦਿੱਤਾ ਗਿਆ ਸੀ। ਇਸ ਭਰਤੀ ਦੀ ਜਿਹੜੀ ਲਿਖਤੀ ਪ੍ਰੀਖਿਆ ਉਪਰੰਤ ਵੱਧ ਅੰਕ ਪ੍ਰਾਪਤ ਕਰਨ ਵਾਲੇ ਉਮੀਦਵਾਰਾਂ ਨੂੰ ਕੈਟਾਗਰੀ ਵਾਈਜ਼ ਵੱਖ-ਵੱਖ ਮਿਤੀਆਂ ਨੂੰ ਸਕਰੂਟਨੀ ਲਈ ਸੱਦਾ ਦਿੱਤਾ ਗਿਆ ਸੀ। ਕਹਿੰਦੇ ਜਿਹਦੀ ਲਗਾਤਾਰਤਾ ਵਿੱਚ ਐਸਸੀ ਆਰਓ ਕੈਟਾਗਰੀ ਨਾਲ ਸੰਬੰਧਿਤ ਪੰਜਾਹ ਤੋਂ ਇਕਵੰਜਾ ਅੰਕਾਂ ਵਾਲੇ ਸਾਰੇ ਉਮੀਦਵਾਰਾਂ ਨੂੰ ਹੇਠ ਲਿਖੇ ਸ਼ਡਿਊਲ ਅਨੁਸਾਰ ਅਸਲ ਦਸਤਾਵੇਜ਼ਾਂ ਦੀ ਸਕਰੂਟਨੀ ਲਈ ਦਫ਼ਤਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ, ਸੈਕਟਰ ਸੱਠ, ਫੇਜ਼ ਥ੍ਰੀ ਬੀ ਇੱਕ ਐਸ ਏ ਐਸ ਨਗਰ, ਮੋਹਾਲੀ ਵਿਖੇ ਸਮਾਂ ਸਵੇਰੇ ਦਸ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਦਾ ਸੱਦਾ ਦਿੱਤਾ ਜਾਂਦਾ ਹੈ। ਤੇ ਇਹਦੇ 'ਚ ਇਹ ਦੱਸਿਆ ਕਿ ਜਿਹੜੀ ਸਕਰੂਟਨੀ ਹੋ ਰਹੀ ਹੈ ਐਸ ਸੀ ਆਰ ਓ category ਦੀ, ਉਹਦੇ 'ਚੋਂ ਅਠਾਈ ਤਰੀਕ ਨੂੰ ਜਿਹੜੀ ਸਕਰੂਟਨੀ ਹੈ ਉਹ ਇਕਵੰਜਾ ਅੰਕ ਵਾਲੇ ਉਮੀਦਵਾਰ ਉਹਦੇ 'ਚੋਂ ਜਾਣਗੇ, ਤੇ ਜਿਹੜੀ ਉਨੱਤੀ ਤਰੀਕ ਨੂੰ ਸਕਰੂਟਨੀ ਹੈ ਉਹਦੇ 'ਚੋਂ ਪੰਜਾਹ ਅੰਕ ਵਾਲੇ ਉਮੀਦਵਾਰ ਜਾਣਗੇ। ਇਸ ਤੋਂ ਇਹ ਜ਼ਾਹਿਰ ਹੈ ਕਿ ਜਿੰਨੇ ਵੀ ਸਟੂਡੈਂਟ ਹੈਗੇ ਆ S C R O category ਨਾਲ ਜਾਂ ਜਨਰਲ ਕੈਟਾਗਰੀ ਨਾਲ, ਅਗਰ ਜਨਰਲ ਕੈਟਾਗਰੀ ਦੇ ਤਾਂ ਤੁਸੀਂ ਪੰਜਾਹ ਮਾਰਕਸ ਐਂਡ ਮੰਨ ਕੇ ਚੱਲੋ ਕਿ ਤੁਸੀਂ ਆਪਣੇ ਜਿਹੜੇ ਡਾਕੂਮੈਂਟ ਨੇ ਉਹ ਰੈਡੀ ਰੱਖੋ, ਕਿਉਂਕਿ ਤੁਹਾਨੂੰ ਕਦੇ ਵੀ ਸਕਰੂਟਨੀ ਲਈ ਬੁਲਾਇਆ ਜਾ ਸਕਦਾ। ਤੇ ਜਿਹੜੇ S S C R O ਵਾਲੇ ਨੇ ਜਾਂ ਹੋਰ ਕੈਟਾਗਰੀ, ਇਹ ਹੋ ਸਕਦਾ ਤੁਹਾਡੇ ਪੰਤਾਲੀ ਅੰਕਾਂ ਵਾਲੇ ਨੂੰ ਵੀ ਬੁਲਾਇਆ ਜਾਵੇ, ਕਿਉਂਕਿ ਸਾਨੂੰ ਜਿਵੇਂ ਕਿ ਪਤਾ ਹੀ ਕਿ ਇਸ ਤੋਂ ਪਹਿਲਾਂ ਛਿਆਹਠ ਪੈਂਤੀ ਤੇ ਉਣਾਹਠ ਚੁਰਾਨਵੇਂ ਦੀ ਜਿਹੜੀ ਭਰਤੀਆਂ ਹੋਈਆਂ ਸੀਗੀਆਂ, ਉਹਨਾਂ ਵਿੱਚ ਬਹੁਤ ਸਾਰੇ ਕੈਂਡੀਡੇਟ ਇੱਦਾਂ ਦੇ ਨੇ ਜਿਹੜੇ ਜੁਆਇਨ ਕਰ ਚੁੱਕੇ ਨੇ। ਤੇ ਜਿਹੜੇ ਹੁਣ ਉਮੀਦਵਾਰ ਨੇ, ਜਿਹੜੇ ਬਾਕੀ ਬਚੇ ਸਟੂਡੈਂਟਸ ਨੇ, ਕਿਉਂਕਿ ਜਿਨ੍ਹਾਂ ਦਾ ਪ੍ਰੋਬੇਸ਼ਨ ਪੀਰੀਅਡ ਕਲੀਅਰ ਹੋ ਚੁੱਕਾ, ਉਹ ਇਸ ਤੇਈ ਚੌਂਹਠ ਵਾਲੀ ਭਰਤੀ 'ਚੋਂ ਨਹੀਂ ਆਉਣਗੇ। ਠੀਕ ਹੈ ਜੀ। ਤੇ ਜਿਨ੍ਹਾਂ ਦੇ ਮਾਰਕਸ ਹੈਗੇ ਆ ਇਹ ਪੰਤਾਲੀ, ਉਹ ਆਪਣੇ ਡਾਕੂਮੈਂਟ ਪ੍ਰੋਪਰੀ ਪ੍ਰੋਪਰਲੀ ਤਿਆਰ ਕਰਕੇ ਰੱਖਣ, ਕਿਉਂਕਿ ਉਹਨਾਂ ਨੂੰ ਕਿਸੇ ਵੀ ਟਾਈਮ ਸਕਰੂਟਨੀ ਲਈ ਬੁਲਾਇਆ ਜਾ ਸਕਦਾ ਹੈ। ਇਹ ਸ਼ੋਰ ਹੈ ਕਿ ਜਿਹੜੀ ਇਹਦੀ ਇਹ ਇੱਕ ਹੋਰ ਵੇਟਿੰਗ ਲਿਸਟ ਆਊਗੀ, ਕਿਉਂਕਿ ਇਸ ਤੋਂ ਪਤਾ ਹੈ ਕਿ ਜਿਹੜੀਆਂ ਉਣਾਹਠ ਚੁਰਾਨਵੇਂ ਤੇ ਛਿਆਹਠ ਪੈਂਤੀ ਦੀ ਸਕਰੂਟਨੀਜ਼ ਹੋਈਆਂ ਸੀ, ਕਿਉਂਕਿ ਉਣਾਹਠ ਚੁਰਾਨਵੇਂ ਵਾਲਿਆਂ ਨੂੰ ਵੀ ਲਗਭਗ ਸਾਲ ਦਾ ਸਮਾਂ ਹੋਣ ਹੋਣ ਵਾਲਾ ਹੈ, ਤੇ ਉਹ ਮਤਲਬ ਇਸ ਭਰਤੀ ਵੱਲ ਨਹੀਂ ਆਉਣਗੇ। ਤੇ ਤੁਹਾਨੂੰ ਇੱਥੇ ਇਹ ਵੀ ਦੱਸਣ ਕਿ ਇਹ ਬਾਰਡਰ ਏਰੀਆ ਦੀ ਭਰਤੀ ਸੀਗੀ ਤੇ ਜਿਹੜੇ ਵੀ ਸਟੂਡੈਂਟਸ ਦਾ ਨੰਬਰ ਆਇਆ, ਉਹਨਾਂ ਨੂੰ ਸਾਡੇ ਵੱਲੋਂ ਕੰਗ੍ਰੈਚੁਲੇਸ਼ਨਸ। ਤੇ ਅੱਗੇ ਅਸੀਂ ਤੁਹਾਨੂੰ ਇਹ ਦੱਸਣਾ ਚਾਹਾਂਗੇ ਕਿ ਜਿਹੜੀ ਈਟੀਟੀ ਕੇਡਰ ਦੇ ਦੀਆਂ ਪੋਸਟਾਂ ਦੀ ਗੱਲ ਕਰੀਏ ਤੇ ਮੇ ਬੀ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ 'ਚ ਸਾਨੂੰ ਇੱਕ ਸਾਲ ਜਾਂ ਦੋ ਸਾਲ ਤੱਕ ਇਹ ਭਰਤੀ ਦੇਖਣ ਨੂੰ ਮਿਲ ਸਕਦੀ ਹੈ। ਸਟੂਡੈਂਟਸ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਕੋਈ ਵੀ ਈਟੀਟੀ ਕੇਡਰ ਨਾਲ ਸੰਬੰਧਿਤ ਇਨਫੋਰਮੇਸ਼ਨ ਮਿਲਦੀ ਹੈ ਤਾਂ ਉਹਦੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਸ ਲਈ ਇਸ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। Thank you.